ਡਰੋਨ ਰਾਹੀਂ ਗੰਦਾ ਕਰਤੂਤਾਂ ਕਰ ਰਹੇ ਨੇ। ਦੇਖੋ, ਮਿਲਟਰੀ ਵਾਲੇ ਉਹਦੀਆਂ ਹੱਥਾਂ ਦੇ ਵਿੱਚ ਆ ਕੇ ਐਡੀ ਗੰਦੀ ਕਰਤੂਤ ਤੇ ਉਤਰ ਚੁੱਕੇ ਨੇ। ਉਹ ਦੇਖੋ, ਗੋਲੇਬਾਰੀ ਹੋ ਚੁੱਕੀ ਆ। ਦੇਖੋ, ਉਹ ਦੇਖ ਸਕਦੇ ਹੋ ਤੁਸੀਂ, ਗਲੇਲਾਂ ਦੇ ਰਾਹੀਂ ਡਰੋਨ ਨੂੰ ਸੁੱਟਣ ਦੇ ਯਤਨ ਕੀਤੇ ਜਾ ਰਹੇ ਨੇ। ਦੇਖ ਸਕਦੇ ਹੋ ਤੁਸੀਂ, ਮੁੰਡਿਆਂ ਨੇ ਫਰਾਟੇ ਚਲਾਏ ਹੋਏ ਨੇ। ਉਹ ਦੇਖ ਸਕਦੇ ਹੋ ਡਰੋਨ, ਦੇਖ ਸਕਦੇ ਹੋ। ਸਾਰੀਆਂ ਲਾਈਵ ਤਸਵੀਰਾਂ ਬਾਈ ਜੀ ਸ਼ੰਭੂ ਬਾਰਡਰ ਦੀਆਂ ਨੇ। ਬੋਰੀ ਦੇ ਨਾਲ ਸੁੱਟੇ ਗਏ ਆਂਸੂ ਗੋਲੇ ਬੁਝਾਉਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ ਲਗਾਤਾਰ। ਇਹ ਡਰੋਨ ਰਾਹੀਂ ਗੰਦਾ ਕਰਤੂਤਾਂ ਕਰ ਰਹੇ ਨੇ। ਦੇਖੋ, ਮਿਲਟਰੀ ਵਾਲੇ, ਉਹ ਦੇਖ ਸਕਦੇ ਹੋ, ਸ਼ੰਭੂ ਬਾਰਡਰ ਤੇ ਗੋਲੇਬਾਰੀ ਹੋਈ ਆ, ਲਗਾਤਾਰ ਗੋਲੇਬਾਰੀ। ਦੇਖੋ, ਪੰਜਾਬ ਦੀਆਂ ਹੱਦਾਂ ਦੇ ਵਿੱਚ ਆ ਕੇ ਐਡੀ ਗੰਦੀ ਕਰਤੂਤ ਤੇ ਉਤਰ ਚੁੱਕੇ ਨੇ। ਉਹ ਦੇਖੋ, ਗੋਲੇਬਾਰੀ ਹੋ ਚੁੱਕੀ ਆ। ਦੇਖੋ, ਉਹ ਦੇਖ ਸਕਦੇ ਹੋ ਤੁਸੀਂ। ਐਡੀਆਂ ਗੰਦੀਆਂ ਕਰਤੂਤਾਂ ਤੇ ਸਰਕਾਰ ਉਤਰ ਚੁੱਕੀ ਆ, ਹਰਿਆਣੇ ਦੀ ਸਰਕਾਰ, ਗੰਦੀ ਸਰਕਾਰ। ਤੁਸੀਂ ਦੇਖ ਸਕਦੇ ਹੋ, ਗਲੇਲਾਂ ਦੇ ਰਾਹੀਂ ਡਰੋਨ ਨੂੰ ਸੁੱਟਣ ਦੇ ਯਤਨ ਕੀਤੇ ਜਾ ਰਹੇ ਨੇ। ਦੇਖ ਸਕਦੇ ਹੋ ਤੁਸੀਂ, ਲਗਾਤਾਰ ਬੰਬਬਾਰੀ ਕੀਤੀ ਜਾ ਰਹੀ ਹੈ, ਗੋਲੇਬਾਰੀ ਕੀਤੀ ਜਾ ਰਹੀ ਹੈ ਮਿਲਟਰੀ ਵੱਲੋਂ। ਆਂਸੂ ਗੈਸ ਦੇ ਗੋਲਿਆਂ ਦੀ ਗੈਸ ਨੂੰ ਵਾਪਸ ਭੇਜਣ ਦੇ ਲਈ ਵੀ ਯਤਨ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ, ਮੁੰਡਿਆਂ ਨੇ ਫਰਾਟੇ ਚਲਾਏ ਹੋਏ ਨੇ। ਉਹ ਦੇਖ ਸਕਦੇ ਹੋ ਡਰੋਨ। ਇਹ ਗੰਦੀਆਂ ਕਰਤੂਤਾਂ ਤੇ ਉਤਰ ਚੁੱਕੀ ਆ ਖੱਟਰ ਸਰਕਾਰ, ਹਰਿਆਣਾ ਸਰਕਾਰ। ਚੈੱਕ ਕਰ ਸਕਦੇ ਹੋ ਤੁਸੀਂ, ਇਹ ਬਾਈਆਂ ਵੱਲੋਂ ਯਤਨ ਕੀਤਾ ਗਿਆ ਆ। ਦੇਖ ਸਕਦੇ ਹੋ ਤੁਸੀਂ, ਐਡੀਆਂ ਗੰਦੀਆਂ ਕਰਤੂਤਾਂ ਤੇ। ਦੇਖ ਸਕਦੇ ਹੋ, ਦੇਖ ਸਕਦੇ ਹੋ। ਗੰਦੀ ਕਰਤੂਤ ਮਿਲਟਰੀ ਕਰ ਰਹੀ ਆ। ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਲਾਲਾ ਲਾਲਾ ਹੋ ਚੁੱਕਿਆ ਇੱਕਦਮ ਸ਼ੰਭੂ ਬਾਰਡਰ ਤੇ ਬਾਈ ਜੀ। ਇਹ ਗੰਦੀਆਂ ਕਰਤੂਤਾਂ ਖੱਟਰ ਸਰਕਾਰ ਕਰਾ ਰਹੀ ਆ। ਸ਼ੰਭੂ ਬਾਰਡਰ ਤੇ ਗੋਲਾਬਾਰੀ ਹੋ ਰਹੀ ਆ ਬਾਈ ਜੀ, ਚੈੱਕ ਕਰ ਸਕਦੇ ਹੋ ਤੁਸੀਂ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਸਾਡੇ ਨੌਜਵਾਨ ਵੀ ਨਹੀਂ ਡਰ ਰਹੇ ਇਹਨਾਂ ਤੋਂ। ਲਗਾਤਾਰ ਆਂਸੂ ਗੈਸ ਛੱਡੇ ਜਾ ਰਹੇ ਨੇ ਮਿਲਟਰੀ ਵੱਲੋਂ। ਨਿਹੰਗ ਸਿੰਘ ਵੀ ਬਾਈ ਜੀ ਆ ਚੁੱਕੇ ਨੇ। ਖੇਤਾਂ ਦੇ ਵਿੱਚ ਵੀ ਗੋਲੇਬਾਰੀ ਕੀਤੀ ਜਾ ਰਹੀ ਹੈ ਕਿਉਂਕਿ ਕਿਸਾਨ ਉਧਰ ਵੀ ਬੈਠੇ ਨੇ।
ਦੇਖ ਸਕਦੇ ਹੋ ਲਗਾਤਾਰ ਗੋਲੇਬਾਰੀ ਕੀਤੀ ਜਾ ਰਹੀ ਹੈ। ਡਰੋਨ ਆ ਰਿਹਾ, ਦੇਖੋ, ਦੇਖ ਸਕਦੇ ਹੋ ਤੁਸੀਂ, ਡਰੋਨ ਇੱਕ ਵਾਰ ਫਿਰ ਉਹਨਾਂ ਨੇ ਛੱਡਿਆਗਾ। ਇਸ ਡਰੋਨ ਦੇ ਨਾਲ ਹੀ ਗੋਲੇਬਾਰੀ ਕੀਤੀ ਜਾ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸ਼ੰਭੂ ਬਾਰਡਰ ਤੋਂ। ਡਰੋਨ ਫਿਰ ਉਹਨਾਂ ਨੇ ਵਾਪਸ ਕਰ ਲਿਆ, ਦੇਖ ਸਕਦੇ ਹੋ। ਇਹ ਤਸਵੀਰਾਂ ਸ਼ੰਭੂ ਬਾਰਡਰ ਦੀਆਂ ਨੇ। ਲਗਾਤਾਰ ਗੋਲੇਬਾਰੀ ਕੀਤੀ ਜਾ ਰਹੀ ਹੈ, ਲਗਾਤਾਰ ਲਗਾਤਾਰ ਬਾਈ ਜੀ। ਸ਼ੰਭੂ ਬਾਰਡਰ ਤੇ ਐਡੀ ਗੰਦੀ ਕਰਤੂਤ ਤੇ ਉਤਰ ਚੁੱਕੀ ਹੈ ਖੱਟਰ ਸਰਕਾਰ। ਦੇਖ ਸਕਦੇ ਹੋ ਇਹ ਸਾਰੀਆਂ ਲਾਈਵ ਤਸਵੀਰਾਂ ਬਾਈ ਜੀ ਸ਼ੰਭੂ ਬਾਰਡਰ ਦੀਆਂ ਨੇ। ਚੈੱਕ ਕਰ ਸਕਦੇ ਹੋ ਤੁਸੀਂ, ਧੂੰਆਂ ਹੀ ਧੂੰਆਂ, ਧੂੰਆਂ ਹੀ ਧੂੰਆਂ, ਧੂੰਆਂ ਹੀ ਧੂੰਆਂ ਹੋ ਗਿਆ ਬਾਈ ਜੀ। ਇਹ ਲਾਈਵ ਤਸਵੀਰਾਂ ਸ਼ੰਭੂ ਬਾਰਡਰ ਦੀਆਂ ਤੁਹਾਨੂੰ ਦਿਖਾ ਰਹੇ ਆ ਭਰਾਵੋ। ਗੰਦੀ ਕਰਤੂਤ ਸਰਕਾਰ ਦੀ ਸਾਹਮਣੇ ਆ ਰਹੀ ਹੈ। ਇੱਕ ਪਾਸੇ ਜਵਾਨ, ਦੂਜੇ ਪਾਸੇ ਕਿਸਾਨ। ਜਵਾਨ ਕਿਸਾਨਾਂ ਤੇ ਗੋਲੇਬਾਰੀ ਕਰ ਰਹੀ ਆ। ਦੇਖ ਸਕਦੇ ਹੋ, ਦੇਖ ਸਕਦੇ ਹੋ ਬਾਈ ਜੀ। ਇਹ ਮਿਲਟਰੀ ਵੱਲੋਂ ਬੱਟੇ ਵੀ ਮਾਰੇ ਜਾ ਰਹੇ ਨੇ, ਬੱਟੇ ਵੀ ਮਾਰੇ ਜਾ ਰਹੇ ਨੇ ਤੇ ਡਰੋਨ ਵੀ ਉੱਡ ਰਿਹਾ। ਦੇਖ ਸਕਦੇ ਹੋ ਇਹ ਮਾਹੌਲ। ਇਹ ਵੀਰੇ ਵੱਲੋਂ ਦੇਖੋ, ਡਰੋਨ ਨੂੰ ਗਲੇਲ ਦੇ ਨਾਲ ਸਿੱਟਣ ਦਾ ਯਤਨ ਵੀ ਕਰ ਰਹੇ ਨੇ ਤੇ ਬਾਈ ਵੱਲੋਂ ਬੋਰੀ ਦੇਖ ਸਕਦੇ ਹੋ ਤੁਸੀਂ, ਬੋਰੀ ਦੇ ਨਾਲ ਸਿੱਟੇ ਗਏ ਆਂਸੂ ਗੋਲੇ ਬੁਝਾਉਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ ਲਗਾਤਾਰ।
ਮੋਦੀ ਸੰਘਰਸ਼ ਦਾ ਖਾਤਮਾ ਚਾਹੁੰਦਾ, ਬਾਕੀ ਅਸੀਂ ਕਰਨਾ ਚਾਹੁੰਦੇ ਆ।
ਚੈੱਕ ਕਰ ਸਕਦੇ ਹੋ ਬਾਈ ਜੀ।
ਬਾਕੀ ਫਤਿਹ ਹੋ ਜੂਗੀ ਤੁਹਾਡੀ।
ਆਹ ਡਰੋਨ ਆ ਵੀਰੇ।
ਹੱਕ ਸੱਜਣ ਸਾਹਿਬ ਦੀਆਂ ਮੰਗਾਂ ਦੇ ਕਿਸਾਨ, ਜਿਹੜਾ ਪੰਜਾਬ ਦਾ ਕਿਸਾਨ ਆ, ਉਹਦੇ ਲਈ ਨਹੀਂ ਲੜ ਰਿਹਾ, ਜਿਹੜੀ ਲੜਾਈ ਲੜ ਰਿਹਾ ਪੂਰੇ ਦੇਸ਼ ਦੇ ਕਿਸਾਨ ਲਈ, ਮਜ਼ਦੂਰ ਲਈ, ਖੇਤੀ ਦੀ ਖਾਤਰ, ਹਾਂ।
ਉਹ ਆ ਗਏ ਨੇ ਗੋਲੇ ਬਾਈ ਜੀ। ਚੈੱਕ ਕਰ ਸਕਦੇ ਹੋ ਤੁਸੀਂ, ਡਰੋਨ ਲਗਾਤਾਰ ਗੋਲੇ ਸਿੱਟ ਰਿਹਾ।
ਜਿਹਦੇ ਤੋਂ ਬੇਵਿਸ਼ਵਾਸੀ ਪੈਦਾ ਹੋਵੇ, ਸਾਰੇ ਕਾਰਨ ਇਹੋ ਜਿਹੇ ਜਿਹਦੇ ਤੋਂ ਵਿਸ਼ਵਾਸ ਵੱਧ ਰਿਹਾ ਹੁਣ ਤੱਕ। ਸੋ ਇਸ ਕਰਕੇ ਵਿਸ਼ਵਾਸ ਤੇ ਡਟੇ ਰਹੋ। ਆਹ ਪਹਿਰਾ ਵੀ ਰੱਖੋ, ਜਿਹੜਾ ਸੁਝਾਅ ਦੇਣਾ ਦਿਓ।
ਪੰਜਾਬ ਦੀ ਹੱਦ 'ਚ ਆ ਕੇ ਡਰੋਨ ਵੱਲੋਂ ਗੋਲੇਬਾਰੀ ਕੀਤੀ ਜਾ ਰਹੀ ਹੈ।
ਅਸੀਂ ਨੌਜਵਾਨਾਂ ਨੇ ਸਾਰੇ ਬਾਰਡਰ ਭਰੇ ਸੀਗੇ, ਅੱਜ ਵੀ ਸਾਥੀ ਆ ਗਏ। ਚਾਹੇ ਸ਼ੰਭੂ ਦਾ ਬਾਰਡਰ ਸੀ ਉਹ ਹੋਵੇ, ਚਾਹੇ ਖਨੌਰੀ ਬਾਰਡਰ ਸੀ ਨੌਜਵਾਨਾਂ ਨੇ, ਪੰਜਾਬ ਹਰਿਆਣੇ ਦਾ ਨੌਜਵਾਨਾਂ ਦੇ ਕਿਸਾਨ।
ਡਰੋਨ ਵਾਪਸ ਚਲਾ ਗਿਆ, ਸਕਦੇ ਹੋ।
ਸੁਣ ਲਿਆ। ਸੋ ਮੇਰਾ ਸਮਾਂ ਸਮਾਪਤ ਹੈ। ਸੋ ਏਕਤਾ ਬਣਾ ਕੇ ਰੱਖੋ, ਸੰਘਰਸ਼ ਨੂੰ ਤਿੱਖਾ ਕਰੋ ਨੌਜਵਾਨੋ, ਜਾਬਤਾ ਬੰਨੋ।
ਆਹ ਦੇਖ ਸਕਦੇ ਹੋ, ਬੰਬ ਛੱਡਿਆ ਗਿਆ।
ਥੋੜੇ ਘੰਟਿਆਂ ਦੀ ਗੱਲ ਆ, ਮੋਰਚਾ ਜ਼ਰੂਰ ਜਿੱਤੂਗਾ। ਅਗਰ ਕੋਈ ਘਾਟ ਹੋਈ, ਜ਼ਰੂਰ ਆਗੂ ਵਧਣਗੇ ਅੱਗੇ, ਫੈਸਲੇ ਹੋਏ ਹੋਏ ਨੇ। ਸੋ ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਮੇਰੇ ਸਤਿਕਾਰਯੋਗ ਭਰਾਵਾਂ ਨੂੰ ਅਪੀਲ ਹੈ ਕਿ ਵਾਰ-ਵਾਰ ਸਟੇਜ ਤੋਂ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਕਰਦੇ ਆ ਕਿ ਕੁਝ ਸਮਾਂ ਵੇਟ ਕਰੋ, ਆਗੂਆਂ ਦਾ ਫੋਨ ਸਾਡੇ ਕੋਲ ਆ ਰਿਹਾ।
ਦੇਖ ਸਕਦੇ ਹੋ ਡਰੋਨ ਨਾਲ ਬਾਈ ਜੀ
ਥੋੜਾ ਸਮਾਂ ਸਾਰੀ ਸੰਗਤ ਨੂੰ ਸਾਡੇ ਤਰਫੋਂ ਅਪੀਲ ਕਰੋ।
ਗੋਲੇਬਾਰੀ ਕੀਤੀ ਜਾ ਰਹੀ ਆ।
ਗੱਲਬਾਤ ਉਹਨਾਂ ਦੀ ਚੱਲ ਰਹੀ ਹੈ। ਦੂਜੇ ਪਾਸੇ, ਇੱਕ ਪਾਸੇ ਸਰਕਾਰ ਗੱਲਬਾਤ ਕਰ ਰਹੀ ਹੈ ਤੇ ਦੁੱਖ ਦੀ ਗੱਲ ਹੈ, ਦੂਜੇ ਪਾਸੇ ਸਾਡੇ ਤੇ ਗੋਲੇ ਡਿੱਗ ਰਹੇ ਹੈ, ਤਾਂ ਇਹਦੀ ਨੀਤੀ ਸਰਕਾਰ ਦੀ ਕੀ ਹੈ, ਸਾਡੇ ਸਾਹਮਣੇ ਇਹ ਵੀ ਸਵਾਲ ਨੇ।
ਇਹ ਲਾਈਵ ਤਸਵੀਰਾਂ ਵੀਰੇ ਸ਼ੰਭੂ ਬਾਰਡਰ ਤੋਂ ਨੇ।
ਪਰ ਅਸੀਂ ਜੋ ਸਾਡੀ ਆਗੂ ਟੀਮ ਨੇ ਫੈਸਲਾ ਕੀਤਾ ਹੈ, ਅਸੀਂ ਗੱਲਬਾਤ ਦੇ ਵਿੱਚੋਂ ਕਦੇ ਵੀ ਭੱਜਣ ਵਾਲੇ ਲੋਕ ਨਹੀਂ। ਅਸੀਂ ਦਲੀਲ ਨਾਲ ਟੇਬਲ ਟਾਕ ਦੇ ਉੱਤੇ ਵੀ ਉਹਨਾਂ ਦੀ ਹਕੂਮਤ ਨੂੰ ਹਰਾ ਰਹੇ ਹਾਂ। ਗਰਾਊਂਡ ਦੇ ਅੰਦਰ ਤਾਂ ਲਗਾਤਾਰ 13 ਤਰੀਕ ਤੋਂ ਤੁਸੀਂ ਡਟ ਕੇ ਦੋਨੇ ਬਾਰਡਰਾਂ ਦੇ ਉੱਤੇ ਉਹਨਾਂ ਦਾ ਜਾਬਰ ਪਿੰਡੇ ਤੇ ਝੱਲ ਰਹੇ ਹੋ, ਪਰ ਨਾਲ ਦੀ ਨਾਲ ਅਸੀਂ ਭਰਾਵੋ ਥੋਥੋਂ ਦਾ ਇਹ ਸਹਿਯੋਗ ਦੀ ਆਸ ਕਰਦੇ ਹਾਂ ਕਿ ਲੜ